ਕੋਈ ਬਹੁਤ ਦਿਨਾਂ ਤੋਂ ਆਪਣਾ ਟਰੈਕਟਰ ਖੜਾ ਹੀ ਸੀ, ਕੰਮ ਨਹੀਂ ਕੀਤਾ ਤੇ ਕੋਈ ਜੀਪ ਤੇ ਵੀ ਨਹੀਂ ਕੀਤਾ। ਜੀਪ ਦਾ ਵੀ ਕੱਲ ਨੂੰ ਇੰਜਣ ਪੱਕਾ ਡਨ ਰੱਖ ਦੇਣਾ। ਤੇ ਇੱਧਰ ਇਹਦਾ ਅੱਜ ਆਪਾਂ ਲੈਣ ਚੱਲੇ ਆ ਇਹਦੇ ਰਿਮ। ਜਿਵੇਂ ਤੁਹਾਨੂੰ ਪਤਾ ਸਮਰਾਲੇ ਤੋਂ ਆਪਾਂ ਇਹਦੇ ਰਿਮ ਬਣਵਾਏ ਸੀਗੇ, ਜਿਹੜੇ ਚੌੜੇ ਕਰਵਾਏ ਨੇ ਆਪਾਂ ਉਹ ਦੂਜੇ ਟਾਇਰਾਂ ਲਈ ਚੌਦਾਂ ਇੰਚ ਟਿਊਬਲੈਸ। ਹੁਣ ਇਹਦਾ ਜੱਬ ਖਾਨਾ ਹੀ ਮੁਕਾ ਦੇਣਾ ਆਪਾਂ ਨੇ ਸਾਰਾ ਇੱਕ ਵਾਰੀ। ਜਿਵੇਂ ਉਹ ਪਿੱਛੇ ਵਾਲੇ ਟਿਊਬਲੈਸ ਹੋਏ ਹੋਏ ਨੇ, ਉਦਾਂ ਹੀ ਆਪਾਂ ਮੂਹਰੇ ਵਾਲੇ ਕਰਾਤੇ। ਕੱਲ ਨੂੰ ਤੁਹਾਨੂੰ ਬਸ ਇਹ ਦੇਖਣ ਨੂੰ ਮਿਲੂਗਾ। ਹੁਣ ਤੇ ਫਿਲਟਰ ਲਾਉਣਾ ਇੱਕ, ਜਦੋਂ ਆਪਾਂ ਇਹਦਾ ਪੈਰਦਾਨ ਬਣਾ ਦਾਂਗੇ ਤਾਂ ਪੈਰਦਾਨ ਤੇ ਆਹ ਵਾਲੀ ਆਪਾਂ ਇਹਦੇ ਰੇਸ ਲਾਉਣੀ ਆ, ਆਹ ਵਾਲੀ ਰੇਸ ਲਾ ਦੇਣੀ ਆ। ਆ ਕੇ ਰੱਖੀ ਹੋਈ ਆਪਾਂ ਸਾਈਡ ਤੇ, ਨੀਚੋਂ ਜੇ ਕੱਢ ਕੇ ਆਪਾਂ ਇਹਦੇ ਤੇ ਲਾ ਦਾਂਗੇ। ਬਾਕੀ ਜਿਵੇਂ ਤੁਸੀਂ ਦੇਖਿਆ, ਬਾਕੀ ਤਾਂ ਕੰਮ ਕੀਤਾ ਹੀ ਹੋਇਆ ਇਹਦਾ ਸਾਰਾ, ਬਸ ਆਹ ਇੱਕ ਦੋ ਚੀਜ਼ਾਂ ਰਹਿੰਦੀਆਂ। ਇੱਕ ਆਪਾਂ ਇਹਦਾ ਜਿਹੜਾ ਡਬਲ ਕਰਿਆ ਸੀਗਾ, ਇਹ ਕਾਮਯਾਬ ਨਹੀਂ ਹੋਇਆ ਦੋਨੀ, ਇਹਨੂੰ ਸਿੰਗਲ ਹੀ ਕਰਾਂਗੇ ਆਪਾਂ। ਸਿੰਗਲ ਬ੍ਰੇਕ ਕਰਕੇ ਧੋ ਧੋ ਕੇ ਟਰੈਕਟਰ ਨੂੰ ਐਨ। ਇਹਦੀ ਜਿਹੜੀ ਆਪਾਂ ਸ਼ੋਅ ਉੱਚੀ ਚੱਕੀ ਸੀਗੀ, ਸ਼ੋਅ ਵੀ ਨੀਚੇ ਕਰਨੀ ਆ ਕਿਉਂਕਿ ਬੁਰਾ ਲੱਗਦਾ ਉੱਚਾ ਮੂਹਰੋਂ, ਸ਼ੋਅ ਉੱਚੀ ਜੀ ਹੋ ਗਈ, ਪਿੱਛੋਂ ਐਨ ਬਣ ਨਹੀਂ ਰਿਹਾ ਲੈਵਲ। ਤੇ ਬਸ ਲਿਆ ਕੇ ਰਿਮ ਰੁਮ ਫਿੱਟ ਕਰਕੇ ਪਿੱਛੇ ਇਹਦੇ you pipe ਲਵਾਉਣੇ ਆ। ਜਿਹੜੇ ਇੱਕ ਦੋ ਕੰਮ ਆ ਮੇਨ ਮੇਨ ਨੇ ਕਰਾ ਕੇ, ਸੀਟ ਤਾਂ ਉਰੀ ਆਊਗੀ ਜਿੱਥੇ ਹੈਗੀ ਆ, ਕਿਉਂਕਿ ਇਹ ਅੱਗੇ ਵਾਲਾ ਹੋ ਗਿਆ ਜੀ, ਡਿਸਟੈਂਸ ਆ ਜਿਹੜਾ ਬਹੁਤ ਵੱਧ ਗਿਆ। ਕਰਦੇ ਆ ਬਸ ਇਹਨੂੰ ਧੋ ਧੋ ਕੇ ਰੈਡੀ ਕਰਾਂਗੇ ਇਹਨੂੰ ਹੁਣ। ਲਓ ਜੀ, ਆਪਾਂ ਪਹੁੰਚ ਗਏ ਖੰਨੇ, ਬਸ ਹੁਣ ਜਾਣਾ ਸਮਰਾਲੇ। ਖੰਨੇ ਪਹੁੰਚ ਗਏ ਆਪਾਂ ਤੇ ਬਾਕੀ ਮਿਲਦੇ ਆ ਉੱਥੇ ਜਾ ਕੇ ਸਮਰਾਲੇ। ਰਿਮ ਦਿਖਾਉਣਾ ਤੁਹਾਨੂੰ ਕਿਵੇਂ ਬਾਈ ਨੇ ਚੌੜੇ ਕਰਕੇ ਦਿੱਤੇ ਆਪਾਂ ਨੂੰ। ਆਪਾਂ ਪਹੁੰਚ ਗਏ ਹੈਮ ਟਾਇਰ ਸਮਰਾਲਾ, ਇੱਥੋਂ ਆਪਾਂ ਚੱਕਣੇ ਆਪਣੇ ਰਿਮ। ਭਾਜੀ ਨੂੰ ਤਾਂ ਤੁਸੀਂ ਜਾਣਦੇ ਹੀ ਹੋ ਜਿਵੇਂ ਸਾਰੀ। ਤੇ ਰਿਮ ਆਪਣੇ ਉਰੇ ਚੌੜੇ ਹੋਏ ਪਏ ਆ। ਔਨ ਫਿਊਚਰ ਆਪਾਂ ਆਹ ਟਾਇਰ ਪਾਉਣੇ ਆ ਟਰੈਕਟਰ ਦੇ ਵਿੱਚ, ਇਹ ਵਾਲੇ ਟਾਇਰ ਪਾਵਾਂਗੇ ਪਿੱਛੇ। ਰਿਮ ਦੇਖਦੇ ਆ ਆਪਣੇ ਤਿਆਰ ਹੋਏ ਪਏ ਆ ਤੇ ਲੈ ਕੇ ਜਾਂਦੇ ਆ ਬਸ ਹੁਣ। ਸਾਰੇ ਟਰੈਕਟਰਾਂ ਦੇ ਪਏ ਆ ਸਾਰੇ।
ਸਿੱਧੇ ਰੱਖ ਲੈਂਦਾ।
ਲੋ ਜੀ, ਰਿਮ ਆਪਣੇ ਰੱਖੇ ਗਏ ਆ। ਰਿਮ ਆਪਾਂ ਚੌੜੇ ਕਰਵਾਇਆ ਤੇ ਹੋ ਗਿਆ ਵੀ ਆਪਾਂ ਪਲਟਾ ਕੇ ਲਵਾ ਲਈ ਪਲੇਟ ਵੀ ਤੇ ਦੋਨਾਂ ਦੀ। ਪਰ ਟੁੱਟੀਆਂ ਆਪਾਂ ਇੱਧਰ ਲਾ ਕੇ ਕੰਮ ਐਨ ਵਧੀਆ ਹੋਇਆ। ਟਿਊਬਲੈਸ ਹੋ ਜਾਣਗੇ ਹੁਣ ਜਿਵੇਂ ਪਹਿਲਾਂ ਸੀਗੇ ਆਪਣੇ ਟਾਇਰ ਪਿੱਛੇ ਵਾਲੇ ਦੋਨੀ। ਰੰਗ ਆਪਾਂ ਇਹਨਾਂ ਨੂੰ ਘਰੇ ਜਾ ਕੇ ਮਾਰਾਂਗੇ। ਜ਼ੀਰੋ ਜ਼ੀਰੋ ਹੁੰਦਾ ਉਰੇ ਸਾਰਾ ਕੰਮ ਬਾਈ ਹੈਮ ਟਾਇਰ ਸਮਰਾਲਾ ਤੇ।
ਬਈ ਇੱਕ ਰਿਮ ਰਹਿ ਗਿਆ, ਇੱਕ ਆਪਣਾ ਟਾਇਰ ਫਿੱਟ ਹੋ ਗਿਆ। ਇਹ ਬਾਈ ਨੇ ਹੈਮ ਵਾਲੇ ਨੇ ਬਾਰਾਂ ਇੰਚ ਕਰਤਾ ਸੀਗਾ, ਚੌਦਾਂ ਨਹੀਂ ਕਰਿਆ। ਟਾਇਰ ਦੀ ਫਿਟਿੰਗ ਫਿਰ ਵੀ ਪਲੇਟਾਂ ਪੁੱਠੀਆਂ ਕਰਕੇ ਲਾਤੀਆਂ ਉਹਨਾਂ ਨੇ। ਰਿਮ ਦੇਖੋ ਕਿੰਨਾ ਸੋਹਣਾ ਬਣ ਗਿਆ, ਐਨ ਓਰੀਜਨਲ ਰਿਮ ਵਾਂਗੂ। ਬਸ ਇਹ ਤੋਂ ਬਾਅਦ ਚੋਂ ਰੰਗ ਮਾਰਾਂਗੇ ਇਹਦੇ ਉੱਤੇ। ਤੇ ਹੁਣ ਦੂਜਾ ਟਾਇਰ ਵੀ ਫਿੱਟ ਕਰਦੇ ਆ ਆਪਾਂ, ਤੇ ਤੋਂ ਬਾਅਦ ਇਹਨਾਂ ਨੂੰ ਫਿਰ ਧੋ ਧੂ ਕੇ ਟਰੈਕਟਰ ਦੇ ਫਿੱਟ ਕਰਦੇ ਆ। ਉਹੀ ਇੱਕ ਆ ਪਿਆ ਟਾਇਰ, ਇੱਕ ਉੱਥੇ ਦੁਕਾਨ ਤੇ ਫਿੱਟ ਹੋ ਗਿਆ। ਬਸ ਇਹਨੂੰ ਲੈ ਕੇ ਜਾਂਦੇ ਆ, ਉਹ ਰਿਮ ਵਿੱਚ ਫਿੱਟ ਕਰਾਉਣੇ ਆ। ਆ ਦੇਖੋ, ਪਹਿਲਾਂ ਆਪਣੇ ਇਦਾਂ ਸੀਗੇ ਸਾਰੇ ਰਿਮ ਉੱਪਰੋਂ, ਇਹ ਵੀ ਹੁਣ ਆਪਾਂ ਜਿਵੇਂ ਤੁਸੀਂ ਦੇਖਿਆ ਆਪਾਂ ਪਲੇਟਾਂ ਉਲਟੀਆਂ ਕਰਕੇ ਲਵਾ ਲੀਆਂ। ਬਸ ਅੱਜ ਅੱਜ ਇਹ ਰਿਮ ਸਾਰੇ ਫਿੱਟ ਕਰ ਦਿੰਦੇ ਆ ਇਹਨਾਂ ਦੇ, ਤੇ ਉਸ ਤੋਂ ਬਾਅਦ ਪੈਰਦਾਨ ਦਾ ਕੰਮ, ਉਹ ਤੋਂ ਬਾਅਦ ਟਰੈਕਟਰ ਰੈਡੀ ਆ ਸਾਰਾ। ਸੋ ਜਿਵੇਂ ਕਿ ਨੀਚੇ ਕਰਨੀ ਇੱਕ ਅੱਧਾ ਕੰਮ ਆ। ਰੰਗ ਇਹਨੂੰ ਆਪਾਂ ਥੋੜੇ ਟਾਈਮ ਬਾਅਦ ਕਰਾਵਾਂਗੇ, ਸਾਰੇ ਨੂੰ ਸਾਰਾ ਹੀ ਕਰਾਵਾਂਗੇ। ਯੈਲੋ ਵਾਲਾ ਵੀ ਦੁਬਾਰਾ ਕਰਾਵਾਂਗੇ, ਆ ਵੀ ਦੁਬਾਰਾ ਕਰਾਵਾਂਗੇ, A to Z colour ਹੀ ਦੁਬਾਰਾ ਕਰਾਵਾਂਗੇ ਸਾਰੇ। ਚੱਲਦਾ ਤੁਸੀਂ ਦੇਖਿਆ ਜਿਵੇਂ ਓਕੇ ਹੀ ਆ। ਗੇਅਰ ਵਿੱਚ ਤੇਲ ਪਾਉਣਾ ਆਪਾਂ, ਇਹਦੇ ਵਿੱਚ ਦੁਬਾਰਾ ਤੇਲ ਪਾਵਾਂਗੇ ਇਹਦੇ ਵਿੱਚ ਦੇਖੇ। ਬਾਕੀ ਤੁਸੀਂ ਦੇਖਿਆ ਹੀ ਆ। ਇਹਨੂੰ ਰੈਟ ਰੋਡ ਤੇ ਵੀ ਅੱਜ ਇੰਜਨ ਰੱਖਣਾ, ਰੈਟ ਰੋਡ ਤੇ ਅੱਜ ਇੰਜਨ ਰੱਖ ਦਾਂਗੇ ਆਪਣਾ ਜਿਹੜਾ ਪਿਆ ਲੁਕੋਇਆ ਉਹਦੇ। ਇਹ ਵਾਲਾ ਇੰਜਨ ਇਹਦੇ ਵਿੱਚ ਫਿੱਟ ਕਰਦੇ ਆ ਅੱਜ ਦੇਖ ਕੇ ਸਾਰੇ। ਇਹ ਵੀ ਤੇ ਇਹ ਵੀ ਹੁਣ ਪ੍ਰੋਪਰ ਸਾਰੀਆਂ ਤਿੰਨੇ ਚਾਰੀ ਚੀਜ਼ਾਂ ਆਪਾਂ ਰੈਡੀ ਕਰਨੀਆਂ। ਟਾਇਰਾਂ ਦੀ ਲੁੱਕ ਤਾਂ ਬਹੁਤ ਘੈਂਟ ਨਿਕਲ ਕੇ ਆਉਣੀ ਆ ਹੁਣ, ਚੌੜੇ ਹੋ ਗਏ ਜਿਵੇਂ ਵਧੀਆ। ਤੇ ਇੱਕ ਆਪਾਂ ਇਹਦਾ ਸਟੀਅਰਿੰਗ ਮੰਗਾਉਣਾ ਦੂਆ, ਦੇਖਦੇ ਆ। ਵੈਸੇ ਤਾਂ ਮੇਰੀ ਸਲਾਹ ਬਣਦੀ ਆ ਜਿਵੇਂ B M W ਦਾ ਵੱਡੀ ਗੱਡੀ ਦਾ, ਮਰਸਡੀ ਮੁਰਸਡੀ ਦਾ ਸਟੀਅਰਿੰਗ ਲਾਉਣੇ ਇਹਦੇ ਉੱਤੇ ਦੇਖ ਕੇ, ਉਹ ਵੀ ਬਹੁਤ ਘੈਂਟ ਲੱਗੂਗਾ ਮਰਸਡੀ ਦਾ ਸਟੀਅਰਿੰਗ। ਟੈਂਕੀ ਤੁਸੀਂ ਦੇਖੀ ਆਪਾਂ ਨੀਚੇ ਰੱਖੀ ਹੋਈ ਆ, ਬਸ ਆ ਵਾਪਸੀ ਦੇ ਪੈਪ ਵਾਲੀ ਇਹਦੇ ਵਿੱਚ ਉਹ ਲਾਉਣੀ ਆ। ਕਰਦੇ ਆ ਵਾ ਫਟਾਫਟ ਸਾਰਾ ਕੁਝ ਹੀ ਹੁਣ ਰੈਡੀ। ਲੋ ਜੀ, ਟਾਇਰ ਦੋਨੀ ਆ ਗਏ ਆਪਣੇ ਫਿੱਟ ਹੋ ਕੇ। ਇਹਨਾਂ 'ਚ ਫਰਕ ਆ, ਉਹ ਜਿਵੇਂ ਆਪਣੇ ਪਿੱਛੇ ਵਾਲੇ ਟਾਇਰਾਂ 'ਚ ਬੜਾ ਛੋਟਾ ਨਾ ਉਵੇਂ ਲੱਗ ਰਿਹਾ ਮੈਨੂੰ। ਪਿੱਛੇ ਵਾਲੇ ਟਾਇਰ ਵੀ ਆ, ਆ ਮੂਹਰੇ ਵਾਲੇ ਨੇ ਦੋਨੀ ਫਰੰਟ ਟਾਇਰ। ਬਸ ਹੁਣ ਉਹ ਵਾਲੇ ਟਾਇਰ ਖੋਲਦੇ ਆ ਆਪਾਂ, ਆਹ ਵਾਲੇ, ਤੇ ਇਹਨਾਂ ਨੂੰ ਫਿੱਟ ਕਰਦੇ ਆ ਬਸ ਇਹਦੇ ਤੇ, ਫਿਰ ਇਹਨੂੰ ਪਿੱਛੇ ਕਰ ਲਾਂਗੇ ਉੱਥੇ। ਇੱਕ ਟਾਇਰ ਖੋਲਤਾ ਆਪਾਂ ਨੇ ਤੇ ਆਹ ਵਾਲਾ ਹੁਣ ਆਹ ਵਾਲਾ ਫਿੱਟ ਕਰ ਰਹੇ ਆ ਇਹਦੇ ਵਿੱਚ। ਤੇ ਇਸ ਵਾਰ ਆਪਾਂ ਨੇ ਤੁਹਾਨੂੰ ਦੇਖਿਆ ਹੈ ਨਾ, ਜਿਵੇਂ ਆਹ ਸੀਗਾ ਬੁਰੀ ਲੱਗਦੀ, ਆਪਾਂ ਨੇ ਇੱਦਾਂ ਡੂੰਘੀ ਤਿੰਨ ਇੰਚੀ ਕਰਾ ਕੇ ਦੇਖੀ ਆ। ਦੇਖਦੇ ਆ ਅੰਦਰ, ਮੈਨੂੰ ਤਾਂ ਲੱਗਦਾ ਨਹੀਂ, ਮੈਨੂੰ ਲੱਗਦਾ ਟਾਇਰ ਲੱਗੂਗਾ ਨਾਲ, ਹੋ ਸਕਦਾ ਆਪਾਂ ਨੂੰ ਇਹਦੇ ਵਿੱਚ ਸਪੇਸਰ ਪਾਉਣੇ ਪੈਣ, ਲੱਗ ਰਿਹਾ। ਬਾਕੀ ਦੇਖਦੇ ਆ ਫਿੱਟ ਕਰਕੇ। ਹਾਂਜੀ ਹਾਂਜੀ ਲੱਗੂਗਾ ਜੀ, ਸਪੇਸਰ ਪਾਉਣੇ ਪੈਣਗੇ ਆਪਾਂ ਨੂੰ, ਲੱਗ ਰਿਹਾ।
ਕਰਕੇ ਦੇਖਦੇ ਆ ਚਲੋ ਫਿੱਟ। ਤੁਸੀਂ ਦੇਖਿਆ ਇਹ ਫਰਕ ਪੈ ਗਿਆ ਸੀਗਾ। ਇਹ ਆਪਾਂ ਬਣਵਾਏ ਸੀਗੇ, ਕਹਿ ਕੇ ਤਿੰਨ ਇੰਚੀ ਤੇ ਚਾਰ ਇੰਚੀ ਬਣਾਤੇ ਸੀ ਭਾਈ ਨੇ। ਤੇ ਫਿਰ ਹੁਣ ਆਪਾਂ ਨੇ ਇਹਦੇ ਵਿੱਚ ਸਪੇਸਰ ਪਾਉਣਾ ਵਾ, ਇੱਕ ਇੰਚੀ ਤੋਂ ਸਵਾ ਇੰਚ ਦਾ ਸਪੇਸਰ ਪਾਉਣਾ ਹੈਗਾ, ਤਾਂ ਉਹ ਆਪਾਂ ਬਣਵਾ ਲਿਆ ਸਪੇਸਰ। ਆਹ ਦੇਖੋ, ਇੰਚੀ ਦਾ ਸਪੇਸਰ ਹੈ। ਨਾਲ ਆਪਣੇ ਕੋਲ ਪਲੇਟ ਲਾਈ ਸੀਗੀ ਇਹਦੇ ਤੋਂ ਪਹਿਲਾਂ, ਇਹਦੇ ਨਾਲ ਦੀ ਆਪਾਂ ਬਣਵਾ ਲਿਆ, ਇੰਚੀ ਦਾ ਸਪੇਸਰ ਬਣਵਾ ਲਿਆ। ਇਹੀ ਗਲੀਆਂ ਦੇ ਵਿੱਚ ਪੈ ਜਾਊਗਾ। ਥੋੜ੍ਹੀ ਮੋਟੀ ਚਾਹੀਦੀ ਆ ਉਹਨੂੰ ਵੀ, ਦੇਖਦੇ ਹਾਂ। ਬਾਕੀ ਫਿਰ ਆਹ ਜਿਹੜੀਆਂ ਗੁੱਲੀਆਂ ਲੰਬੀਆਂ ਲਿਆਵਾਂਗੇ ਥੋੜ੍ਹੀਆਂ ਹੋਰ, ਥੋੜ੍ਹੀ ਹੋਰ ਗੁੱਲੀ ਲੰਬੀ ਲਿਆਵਾਂਗੇ ਤੇ ਨਾ ਪਿਆ, ਵੈਸੇ ਤਾਂ ਪੈਣਾ ਚਾਹੀਦਾ। ਗੁੱਲੀਆਂ ਨੇ ਜਿਹੜੀਆਂ, ਇਹ ਵੀ ਲੰਬੀਆਂ ਲੈ ਕੇ ਆਉਣੀਆਂ ਪੈਣਗੀਆਂ ਥੋੜ੍ਹੀਆਂ ਜਿਹੀਆਂ, ਇਹਦੇ ਨਾਲੋਂ ਅੱਧਾ ਇੰਚੀ ਲੰਬੀਆਂ ਹੋਰ ਲੈ ਕੇ ਆਉਣੀਆਂ ਪੈਣਗੀਆਂ, ਤਾਂ ਜਾ ਕੇ ਇਹਨਾਂ ਦੀ ਸੈਟਿੰਗ ਆਊਗੀ। ਤੇ ਅੱਠ ਗੁੱਲੀਆਂ ਲੈ ਕੇ ਆਉਣੀਆਂ ਪੈਣਗੀਆਂ, ਨਟ ਇਹੀ ਚੜਾ ਲਾਂਗੇ ਦੇਖ ਕੇ। ਆ ਗੁੱਲੀਆਂ ਗੁੱਲੀਆਂ ਲੰਬੀਆਂ ਲਿਆਉਣੇ ਆ। ਇਹਦਾ ਵੀ ਕਰਦੇ ਆ ਰੈਟ ਰੋਡ ਦਾ ਆ ਕੇ ਅੱਜ, ਇਹਦਾ ਵੀ ਇੰਜਣ ਦੇਖਦੇ ਆ, ਰੱਖਦੇ ਆ। ਟਰੈਕਟਰ ਤਾਂ ਆਪਾਂ ਕੱਲ੍ਹ ਨੂੰ ਰੈਡੀ ਕਰ ਦੇਣਾ ਪੂਰਾ ਸਾਰਾ। ਇਹਦਾ ਤਾਂ ਅੱਜ ਅੱਜ ਆਪਾਂ ਟਾਇਰ ਕਸਾਂਗੇ ਸਾਰੇ। ਲਓ ਜੀ, ਇੱਕ ਟਾਇਰ ਕਰਤਾ ਆਪਾਂ ਫਿੱਟ ਇਹਦਾ, ਬਹੁਤ ਸੋਹਣਾ ਲੱਗਦਾ ਹੁਣ ਤਾਂ, ਚੌੜਾ ਜਿਹਾ ਹੋ ਗਿਆ ਐਨ ਵਧੀਆ। ਤੇ ਇਹਦੀ ਆਪਾਂ ਸ਼ੋਅ ਬਸ ਨੀਚੇ ਕਰਨੀ ਆ, ਫਿਰ ਐਨ ਵਧੀਆ ਜਿਹਾ ਲੱਗਣ ਲੱਗ ਜੂਗਾ। ਬਾਕੀ ਕੰਮ ਓਕੇ ਆ। ਬਸ ਹੁਣ ਦੂਜਾ ਟਾਇਰ ਆ, ਉਹ ਵੀ ਆਪਣਾ ਪਿਆ, ਉਹ ਵੀ ਉੱਧਰਲਾ ਆਪਾਂ ਫਿੱਟ ਕਰਦੇ ਆ। ਇੱਧਰ ਵਾਲਾ ਇਹ ਪੈਂਚਰ ਆ, ਇਹਨਾਂ ਨੂੰ ਰੱਖ ਦਾਂਗੇ ਐਂ। ਆਉਣ ਵਾਲੇ 'ਚ ਇਹਨਾਂ ਦੇ ਵੀ ਆਪਾਂ ਰਿਮ ਬਣਵਾਵਾਂਗੇ, ਉੱਥੋਂ ਹੀ ਟਿਊਬਲੈਸ ਰਿਮ ਬਣਵਾ ਕੇ ਉਹ ਚੜਵਾਵਾਂਗੇ ਇਹਨਾਂ ਤੇ। ਥੋੜ੍ਹੇ ਜਿਹੇ ਚੌੜੇ ਹੋਰ ਕਰਵਾ ਲਾਂਗੇ, ਨਹੀਂ ਵੈਸੇ ਵਧੀਆ ਇੰਨਾ ਕੁ ਚੌੜਾ। ਇਹੀ ਰਿਮ ਬਣਵਾਉਣੇ ਆਪਾਂ ਇਹਦੇ ਵੀ। ਹੁਣ ਇੱਕ ਅੱਧਾ ਕੰਮ ਆ ਜਿਹੜਾ ਅੱਗੇ, ਉਹ ਵੀ ਕਰ ਲਾਂਗੇ ਬਸ ਬ੍ਰੇਕਾਂ ਬਰੂਕਾਂ ਦਾ। ਬਾਕੀ ਤਾਂ ਹੋ ਹੀ ਗਿਆ ਟਾਇਰਾਂ ਦਾ, ਚੱਲਦਾ ਹੋ ਜਾਊਗਾ। ਬਸ ਇੱਕ ਸ਼ੋਅ ਨੀਚੇ ਕਰਨੀ ਆ ਆਪਾਂ, ਹੋਰ ਕੁਛ ਨਹੀਂ ਕਰਨਾ ਇਹਦਾ। ਸ਼ੋਅ ਨੀਚੇ ਕਰਕੇ ਐਨ ਬਰਾਬਰ ਜਿਹਾ ਹੋ ਜੂ, ਪਹਿਲਾਂ ਵਾਂਗੂ ਐਨ ਵਧੀਆ ਜਿਹਾ ਲੱਗਣ ਲੱਗ ਜੂ। ਇੱਕ ਆਪਾਂ ਇਹਦੀ ਜਾਲੀ ਬਣਵਾਉਣੀ ਆ ਫਰੰਟ ਵਾਲੀ, ਆਹ ਵਾਲੀ, ਇਹ ਵੀ ਦੇਖਦੇ ਹਾਂ। ਬਾਕੀ ਤਾਂ ਓਕੇ ਆ। ਫਿਰ ਇਹਦੀ ਵਾਇਰਿੰਗ ਕਰਾਵਾਂਗੇ, ਪੈਰਦਾਨਾਂ ਦਾ ਕੰਮ ਹੋਊਗਾ, ਨਾਲ ਨਾਲ ਡੇਲੀ ਵਲੌਗ ਹੋਊਗਾ। ਤੇ ਰੈਟ ਰੋਡ ਦਾ ਆਪਾਂ ਇੰਜਨ ਰੱਖਦੇ ਹਾਂ, ਇਹ ਵੀ ਰੱਖਦੇ ਹਾਂ ਬਸ। ਲੋ ਜੀ, ਦੂਆ ਟਾਇਰ ਵੀ ਆਪਾਂ ਖੋਲ੍ਹ ਲਿਆ, ਬਸ ਇਹ ਵੀ ਫਿੱਟ ਕਰਦੇ ਹਾਂ। ਇਹਦਾ ਸਪੇਸਰ ਬਣ ਰਿਹਾ ਉੱਥੇ, ਸਪੇਸਰ ਬਣ ਜਾਵੇ ਬਸ, ਉਹ ਤੋਂ ਬਾਅਦ ਇਹ ਵੀ ਆਪਾਂ ਨੇ ਫਿੱਟ ਕਰ ਦੇਣਾ। ਆਹ ਪਿਆ ਇਹਦਾ ਟਾਇਰ, ਆਹ ਦੋਨੇ ਖੋਲ੍ਹੇ ਆਪਾਂ। ਆਹ ਪਿਆ ਇੰਜਣ ਰੈਟ ਰੋਡ ਦਾ, ਬਸ ਅੱਜ ਇਹਦੇ ਤੇ ਵੀ ਆਪਾਂ ਨੇ ਫਿੱਟ ਕਰ ਦੇਣਾ ਇੰਜਣ। ਲਾਈਟ ਚਲੀ ਗਈ, ਨਹੀਂ ਇਹਦੇ ਤੇ ਵੀ ਅੱਜ ਇੰਜਣ ਫਿੱਟ ਕਰਦੇ ਆਪਾਂ। ਬਸ ਇੰਜਣ ਫਿੱਟ ਕਰਕੇ ਰੇਡੀਏਟਰ ਲਾਉਣਾ, ਪੱਖਾ ਇਹਦੇ ਤੇ ਲੱਗਿਆ ਹੀ ਹੋਇਆ, ਤੇ ਬਸ ਉਹ ਲੱਠ ਆ ਜਿਹੜੀ ਉਹ ਸੈੱਟ ਕਰਾ ਕੇ ਉਹ ਪਵਾਉਣੀ ਆਪਾਂ ਪਿੱਛੋਂ ਸੈਂਟਰ 'ਚ ਕਰਾ ਕੇ। ਉਹ ਤੋਂ ਬਾਅਦ ਕੰਮ ਰੈਡੀ ਆ ਆਪਣਾ ਸਾਰਾ। ਕੋਈ ਦੇਖੋ ਤਾਂ ਲੁੱਕ ਕਿਵੇਂ ਲੱਗ ਰਹੀ ਆ, ਸ਼ੇਪ ਦੇਖੋ ਟਾਇਰਾਂ ਦੀ।
ਬਾਕੀ ਇਹਦੀ ਸ਼ੋਅ ਨੀਚੇ ਕਰਦੀ ਆ ਆਪਾਂ, ਉਹ ਤੋਂ ਬਾਅਦ ਦੇਖੋ ਇਹਨਾਂ ਦਾ ਹੋਰ ਹੀ ਕੁਛ ਲੱਗਣ ਲੱਗ ਜਾਣਾ। ਸ਼ੋਅ ਨੀਚੇ ਕਰਦੀ ਇਹਦੀ ਬਸ, ਨਟ ਖੋਲ ਕੇ ਸ਼ੋਅ ਨੀਚੇ ਕਰਕੇ ਐਂਗਲਾਂ 'ਚ ਦੁਬਾਰਾ ਗਲੀ ਮਾਰ ਕੇ ਫਿਰ ਕਰਦੇ ਹਾਂ, ਦੇਖਦੇ ਹਾਂ, ਕਿਉਂਕਿ ਜਾਂ ਤਾਂ ਸਿੱਧੀ ਕਰਾਂਗੇ ਜਾਂ ਨੀਚੇ ਕਰਾਂਗੇ, ਕਿਉਂਕਿ ਇਹਦੇ ਰੇਡੀਏਟਰ ਵੀ ਲੱਗਦਾ ਨਾ ਮੂਹਰੇ ਫਰੰਟ ਤੇ, ਉਹ ਵੀ ਲੱਗਦਾ। ਕਰਦੇ ਹਾਂ, ਦੇਖਦੇ ਹਾਂ ਕਿਵੇਂ ਹੁੰਦਾ ਸੈੱਟ। ਤੇ ਪਲੇਟਫਾਰਮ ਦਾ ਵੀ ਕੰਮ ਕਰਨਾ ਸਟਾਰਟ ਕਰਦੇ ਹਾਂ ਉਹ ਵੀ। ਆਹ ਦੇਖੋ ਤੁਸੀਂ ਟਾਇਰਾਂ ਦਾ ਕੰਮ।